ਉਹ ਇੱਕ ਸੰਗਤ ਉਹ ਛਿਨ ਦੁਬਾਰਾ ਨਹੀਂ ਮਿਲਦੇ। ਬੋਲੋ ਸਤਿਨਾਮ।
ਸ਼੍ਰੀ ਵਾਹਿਗੁਰੂ
ਜੀ। ਉਹ ਇੱਕ ਇੱਕ ਛਿਨ ਕਿੰਨਾ ਕੁ ਕੀਮਤੀ ਹੈ ਗੁਰੂ ਪੀਰਾਂ ਦਾ, ਰਹਿਬਰਾਂ ਦਾ। ਇਹ ਤਾਂ ਜਿਸ ਤਨ ਲਾਗੇ ਸੋਈ ਤਨ ਜਾਣੇ, ਅਵਰ ਕੇ ਜਾਣੇ ਪੀਰ ਪਰਈਆ। ਉਹ ਅੱਜ ਦਾ ਸਮਾਂ ਜੋ ਸੰਤ ਮਹਾਰਾਜ ਉਹ ਸੱਚਖੰਡ ਪਿਆਰ ਕੀਤੇ, ਉਸ ਟਾਈਮ ਤੇ, ਉਸ ਸਮੇਂ ਤੇ, ਚਾਹੇ ਦਾਸਾਂ ਦੀ ਡਿਊਟੀ ਦੂਰ ਸੀ, ਜਬਲਪੁਰ ਦੀ ਧਰਤੀ ਤੇ ਹੁਕਮ ਲੈ ਕੇ ਹੀ ਗਏ ਸੀ, ਪਰ ਫਿਰ ਵੀ ਸਾਧ ਸੰਗਤ ਉਹਨਾਂ ਦੀ ਉਹ ਡਿਊਟੀ, ਉਹ ਸੇਵਾ ਸ਼ਬਦ ਰਾਹੀਂ ਤਾਂ ਅੱਜ ਹੋ ਰਹੀ ਹੈ, ਪਰ ਫਿਰ ਵੀ ਉਹ ਪੂਰੀ ਨਹੀਂ ਕਰ ਪਾਏ। ਬੋਲੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕਿੰਨੀਆਂ ਬਖਸ਼ਿਸ਼ਾਂ, ਕਿੰਨੀਆਂ ਰਹਿਮਤਾਂ ਅਖੀਰ ਦੇ ਸਮੇਂ ਤੱਕ ਇਹ ਜਦੋਂ ਸੇਵਾ ਦੀ ਡਿਊਟੀ ਦਿੱਤੀ, ਸਨ ਪਚਾਸੀ ਤੋਂ ਲੈ ਕੇ ਉਹਨਾਂ ਦੀਆਂ ਕਿੰਨੀਆਂ ਬਖਸ਼ਿਸ਼ਾਂ। ਇਹ ਮਹਾਨ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ, ਜਿੱਥੇ ਸੰਸਾਰ ਦੀ ਸ਼ਾਂਤੀ, ਪੰਜਾਬ ਦੀ ਸ਼ਾਂਤੀ ਵਾਸਤੇ ਔਰ ਮਹਾਰਾਜ ਦੇ ਆਗਮਨ ਦੇ ਉਸ ਪਿਆਰ ਦੇ ਵਿੱਚ ਇਹ ਲੜੀ ਸਨ ਪਚਾਸੀ ਤੋਂ ਚੱਲ ਰਹੀ ਹੈ। ਹਨੇਰੀਆਂ ਤੂਫਾਨ ਬਥੇਰੇ ਆਏ, ਪਰ ਸਾਧ ਸੰਗਤ ਉਹਨਾਂ ਦੀ ਆਪਣੀ ਅਸੀਸ ਕਿਰਪਾ ਦੇ ਨਾਲ ਹੀ ਇਹ ਮਹਾਨ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ। ਪਹਿਲੇ ਸੱਤ ਅਖੰਡ ਪਾਠ ਸਾਹਿਬ ਉਹਨਾਂ ਨੇ ਆਪ ਕਰਾਏ, ਫਿਰ ਉਸ ਤੋਂ ਬਾਅਦ ਸੰਗਤਾਂ ਨੇ ਇੱਕ ਮਹੀਨੇ ਵਾਸਤੇ, ਦੋ ਮਹੀਨੇ, ਛੇ ਮਹੀਨੇ, ਸਾਲ ਮਹੀਨੇ ਸੰਗਤਾਂ ਨੂੰ ਹੁਕਮ ਕੀਤਾ, ਹੁਣ ਕੋਈ ਵਾਂਝਾ ਨਾ ਰਹਿ ਜਾਇਓ, ਇੱਕ ਇੱਕ ਪਾਠ ਦੀ ਸੇਵਾ ਹਰ ਸਾਲ ਕਰਾਉਂਦੇ ਰਹੋ। ਬੋਲੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਮਹਾਰਾਜ ਕਿੰਨੀ ਦੇਰ ਤੱਕ ਕਰਨੀ ਹੈ? ਤਾਂ ਉਸ ਟਾਈਮ ਤੇ ਉਹਨਾਂ ਨੇ ਕਹਿਣਾ ਵੀ ਜਿੰਨੀ ਦੇਰ ਤੱਕ ਹੁਣ ਮਹਾਰਾਜ ਆਪ ਨਹੀਂ ਆ ਜਾਂਦੇ, ਪੰਥ ਦੀ ਬਾਗਡੋਰ ਨਹੀਂ ਸੰਭਾਲ ਲੈਂਦੇ, ਕਹਿੰਦੇ ਉਨੀ ਦੇਰ ਤੱਕ ਇਹ ਜਾਪ ਕਰਦੇ ਹੀ ਚਲੋ।
ਸਤਿ ਸ਼੍ਰੀ ਅਕਾਲ।
ਅਸੀਂ ਥਿੜਕ ਗਏ, ਡਲ ਡੋਲ ਗਏ, ਛੱਤੀ ਸੈਂਤੀ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਚੱਲ ਰਹੇ। ਫਿਰ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਦੀਆਂ ਬਖਸ਼ਿਸ਼ਾਂ ਕੀਤੀਆਂ।
ਸਰੋਵਰ ਸਾਹਿਬ ਦੀ ਸੇਵਾ ਕੀਤੀ, ਇਹ ਸ਼ੀਸ਼ ਮਹਿਲ ਦੀ ਉਹਨਾਂ ਨੇ ਆਪ ਕਿਰਪਾ ਕੀਤੀ। ਜਦੋਂ ਅੰਦਰ ਅੱਜ ਝਾਤੀ ਮਾਰਦੇ ਹਾਂ, ਦੇਖਦੇ ਹਾਂ, ਮਨ ਕੀ ਮਨ ਹੀ ਮਾਹੇ ਰਹੀ। ਇਸ ਅਵਸਥਾ ਦੇ ਵਿੱਚ ਉਹ ਸੇਵਾ, ਉਹ ਡਿਊਟੀ ਪੂਰੀ ਨਹੀਂ ਹੋ ਪਾ ਰਹੀ, ਨਹੀਂ ਕਰ ਸਕੇ। ਜਿੰਨਾ ਵੀ ਹੋ ਸਕਿਆ ਹੈ ਇਹ ਸਰੀਰ ਦੇ ਕੋਲੋਂ, ਜਿੰਨਾ ਵੀ ਆਪ ਸਭ ਸੰਗਤਾਂ ਨੇ ਸਾਥ ਦਿੱਤਾ, ਜਥੇ ਨੇ, ਸੰਗਤਾਂ ਨੇ, ਹੁਣ ਇਹ ਡਿਊਟੀ ਗੋਬਿੰਦ ਜੀਆਂ ਕੋਲ ਹੈ। ਸਾਧ ਸੰਗਤ ਮੇਰਾ ਵੀ ਕਿਤੇ ਕਿਤੇ ਬਸ ਡਿਊਟੀਆਂ ਉਹਨਾਂ ਦੀਆਂ ਹੀ ਹਨ। ਬੋਲੋ ਸਤਨਾਮ।
ਵਾਹਿਗੁਰੂ।
ਹੁਣ ਬਾਕੀ ਦਾ ਟਾਈਮ ਸਮਾਂ ਕਿੰਨੀਆਂ ਕਿੰਨੀਆਂ ਬਖਸ਼ਿਸ਼ਾਂ ਕਰ ਚੁੱਕੇ ਹਨ, ਕਰ ਰਹੇ ਹਨ। ਦ੍ਰਿਸ਼ ਅਦ੍ਰਿਸ਼ ਦੇ ਵਿੱਚ ਬਸ ਰਸਨਾ ਤੋਂ ਇੱਕੋ ਹੀ ਨਿਕਲਦਾ ਹੈ, ਏਕ ਜੋ ਸਾਧੂ ਮੋਹਿ ਮਿਲਿਆ। ਆਓ ਪੜ੍ਹ ਕੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੂਕੇ ਸਭ ਸੋਗ ਸੰਤਾਪੇ। ਆਪਣੇ ਸਰੀਰ ਨਾਲ ਨਹੀਂ, ਸ਼ਬਦ ਦੇ ਨਾਲ ਜੋੜਿਆ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਔਰ ਇਸੇ ਕਰਕੇ ਉਹਨਾਂ ਦੇ ਪਿਆਰ ਦੇ ਵਿੱਚ ਪੜ੍ਹ ਲੋ ਜਰਾ, ਸੱਚਖੰਡ ਜਾਣ ਵਾਲਿਆ, ਸੱਚਖੰਡ ਜਾਣ
ਸੱਚਖੰਡ ਜਾਣ ਵਾਲਿਆ,
ਸੱਚਖੰਡ ਜਾਣ ਵਾਲਿਆ, ਸੱਚਖੰਡ ਜਾਣ ਵਾਲਿਆ,
ਲੈ ਕੇ ਸੁਨੇਹਾ ਜਾਇਓ, ਉਹ ਸੱਚਖੰਡ ਜਾਣ ਵਾਲੇ, ਲੈ ਕੇ ਸੁਨੇਹਾ ਜਾਇਓ, ਸੱਚਖੰਡ ਜਾਣ ਵਾਲੇ,
ਸਾਡਾ ਲੈ ਕੇ ਸੁਨੇਹਾ ਜਾਇਓ, ਸੱਚਖੰਡ ਜਾਣ ਵਾਲਿਓ, ਸਾਡਾ ਲੈ ਕੇ ਸੁਨੇਹਾ ਜਾਇਓ, ਸੱਚਖੰਡ ਜਾਣ ਵਾਲਿਓ।
ਸਾਡਾ ਲੈ ਕੇ ਸੁਨੇਹਾ ਜਾਇਓ, ਸੱਚਖੰਡ ਜਾਣ ਵਾਲਿਓ। ਸਾਡਾ ਲੈ ਕੇ ਸੁਨੇਹਾ ਜਾਇਓ, ਸੱਚਖੰਡ ਜਾਣ ਵਾਲਿਓ।
ਬਾਬਾ ਅਤਰ ਸਿੰਘ ਜੀ ਮਹਾਰਾਜ ਨੂੰ ਪੁੱਛਿਆ ਰਾਵਲਪਿੰਡੀ ਦੇ ਵਿੱਚ, ਕਹਿੰਦੇ ਮਹਾਰਾਜ ਤੁਸੀਂ ਇੰਨੀਆਂ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ, ਇਹ ਸਰੀਰ ਦੇ ਜਾਣ ਤੋਂ ਬਾਅਦ ਤੁਸੀਂ ਕਿੱਥੇ ਜਾਓਗੇ? ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਦੁਨੀਆ ਦੇ ਸਵਾਲ ਤਾਂ ਸਾਰੇ ਜਵਾਬ ਮਿਲ ਜਾਂਦੇ ਹਨ, ਪਰ ਇਸ ਸਵਾਲ ਦਾ ਜਵਾਬ ਤੁਸੀਂ ਹੀ ਦੇ ਸਕਦੇ ਹੋ। ਸੰਤ ਮਹਾਰਾਜ ਕਹਿੰਦੇ ਜਿਸ ਘਰ ਦੇ ਵਿੱਚ ਬੈਠੇ ਹੋਈਏ, ਕਹਿੰਦੇ ਉਸ ਘਰ ਦੀ ਜਿਹੜੀ ਛੱਤ ਹੈ ਉਹ ਉੱਡ ਜਾਏ, ਫਿਰ ਕਿੱਥੇ ਰਹੋਗੇ? ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਹਿੰਦੇ ਉਹ ਧਰਤੀ ਜਿਹੜੀ ਹੈ ਉਹ ਆਕਾਸ਼ ਦੇ ਨਾਲ ਮਿਲ ਜਾਂਦੀ ਹੈ। ਕਹਿੰਦੇ ਇੱਕ ਘੜਾ ਸਮੁੰਦਰ ਦੇ ਵਿੱਚ ਪਿਆ ਹੈ, ਉਹ ਜਲ ਨਾਲ ਭਰਿਆ ਹੋਇਆ ਹੈ, ਧਿਆਨ ਦੇਣਾ। ਤੇ ਕਹਿੰਦੇ ਉਹ ਟੁੱਟ ਜਾਏ ਫਿਰ ਕੀ ਹੋਏਗਾ? ਕਹਿੰਦੇ ਮਹਾਰਾਜ ਉਹ ਜਲ ਉਸੇ ਸਮੁੰਦਰ 'ਚ ਲੀਨ ਹੋ ਜਾਏਗਾ। ਕਹਿੰਦੇ ਬਸ ਇਹੀ ਤੁਹਾਡੇ ਸਵਾਲ ਦਾ ਜਵਾਬ ਹੈ। ਸੰਤ ਮਹਾਰਾਜ ਕਹਿੰਦੇ ਅਸੀਂ ਮਹਾ ਆਕਾਸ਼ਾਂ ਦੇ ਵਿੱਚ ਉਸ ਆਨੰਦ ਦੇ ਵਿੱਚ ਰਹਿੰਦੇ ਹਾਂ। ਜਦੋਂ ਇਹ ਸਰੀਰ ਦਾ ਠੀਕਰ ਹਟ ਜਾਣਾ, ਟੁੱਟ ਜਾਣਾ, ਉਸੇ ਮਹਾ ਆਕਾਸ਼ ਦੇ ਵਿੱਚ ਚਲੇ ਜਾਣਾ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਕਿਰਪਾ ਦਾ ਜਲ ਉਹ ਕਲਗੀਧਰ ਪਾਤਸ਼ਾਹ ਦਾ ਇਹ ਸਰੀਰ ਦੇ ਵਿੱਚ ਉਸ ਸਮੁੰਦਰ ਦੇ ਵਿੱਚ ਪਿਆ ਹੈ। ਜਿਸ ਸਮੇਂ ਮਰਜ਼ੀ ਟੁੱਟ ਜਾਏ ਔਰ ਜਿਸ ਸਮੇਂ ਟੁੱਟੇਗਾ ਉਸੇ ਸਮੇਂ ਉਸੇ ਸਮੁੰਦਰ ਦੇ ਵਿੱਚ ਹੀ ਲੀਨ ਹੋ ਜਾਏਗਾ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ। ਕਹਿੰਦੇ ਜਿੱਥੋਂ ਆਏ ਹਾਂ ਬਸ ਉੱਥੇ ਹੀ ਚਲੇ ਜਾਣਾ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਮਹਾਪੁਰਖ ਨਾ ਆਉਂਦੇ ਹਨ ਨਾ ਜਾਂਦੇ ਹਨ।
ਬਸ ਸਦਾ ਸੁਨ ਸਮਾਧ ਦੇ ਵਿੱਚ ਸਮਾਉਂਦੇ ਹਨ। ਬੋਲੋ ਸਤਨਾਮ।
ਵਾਹਿਗੁਰੂ।
ਉਸੇ ਸੁਣ ਦੇ ਵਿੱਚ ਹੀ ਰਹਿੰਦੇ ਹਨ। ਫਿਰ ਜਦੋਂ ਸਾਧ ਸੰਗਤ ਸਮੁੰਦਰ ਦੀ ਛੱਲ ਪੈਂਦੀ ਹੈ, ਫਿਰ ਆਕਾਰ ਧਾਰਨ ਕਰ ਲੈਂਦੇ ਹਨ। ਔਰ ਜਦੋਂ ਸਾਧ ਸੰਗਤ ਉਹ ਛੱਲਾਂ ਵਿਸਰਾਮ ਕਰ ਜਾਂਦੀਆਂ ਹਨ, ਉਸੇ ਸਮੁੰਦਰ ਦੇ ਜਲ ਦੇ ਵਿੱਚ ਜਲ ਹੋ ਜਾਂਦੇ ਹਨ। ਇਹ ਗੁਰੂ ਤੇ ਮਹਾਂਪੁਰਖ ਜਦੋਂ ਸਰੀਰ ਧਾਰਨ ਕਰਕੇ ਆਉਂਦੇ ਹਨ, ਇਹ ਉਹਨਾਂ ਦੀਆਂ ਛੱਲਾਂ ਹਨ। ਬੋਲੋ ਸਤਨਾਮ। ਔਰ ਜਦੋਂ ਇਹ ਛੱਲ ਪੈਂਦੀ ਹੈ ਨਾ, ਇੱਕ ਇੱਕ ਛੱਲ ਦੇ ਉੱਤੇ ਸਾਧ ਸੰਗਤ ਜਿਹੜਾ ਕੋਈ ਕਿਨਾਰੇ ਤੇ ਬੈਠਾ ਹੋਵੇ, ਔਰ ਕਦੀ ਕਦੀ ਉਹ ਛੱਲ ਆਉਂਦੀ ਹੈ ਹੀਰੇ ਜਵਾਹਰ ਰਤਨਾਂ ਦੇ ਨਾਲ, ਮਾਣਕਾਂ ਦੇ ਨਾਲ ਭਰ ਕੇ ਨਿਕਲ ਜਾਂਦੀ ਹੈ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਔਰ ਇਸੇ ਕਰਕੇ ਉਸ ਛਿਣ ਨੂੰ ਕੌਣ ਸਾਂਭੇ? ਉਹਦੇ 'ਚ ਲੀਨ ਤਾਂ ਨਹੀਂ ਹੋ ਸਕਦੇ, ਉਹਨਾਂ ਦੇ ਕਿਨਾਰਿਆਂ ਤੇ ਤਾਂ ਬਹਿ ਜਾਓ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਆ ਸਾਧ ਸੰਗਤ ਇੱਕ ਕਿਨਾਰਾ ਹੈ ਐਸਾ, ਜਿਹੜੇ ਇਸ ਕਿਨਾਰੇ ਤੇ ਬਹਿ ਜਾਂਦੇ ਹਨ, ਔਰ ਗੁਰੂ ਮਹਾਂਪੁਰਖ ਆ ਕੇ ਉਹ ਸਾਧ ਸੰਗਤ ਹੀਰੇ ਜਵਾਹਰ ਮਾਣਕ ਲਾਲ ਰਤਨ ਸਾਡੇ ਝੋਲੀਆਂ ਦੇ ਵਿੱਚ ਪਾ ਕੇ ਫਿਰ ਉਹਦੇ ਚ ਲੀਨ ਹੋ ਜਾਂਦੇ ਹਨ। ਪਰ ਉਸ ਸਮੇਂ ਨੂੰ ਜਦੋਂ ਸਾਂਭ ਨਾ ਸਕੇ ਤਾਂ ਉਸ ਸਮੇਂ ਰਸਨਾ ਤੋਂ ਫਿਰ ਇਹੀ ਨਿਕਲਦਾ ਹੈ। ਨਾ ਕਰ ਸਕਿਆ ਮੈਂ ਸੇਵਾ, ਨਾ ਕਰ ਸਕਿਆ ਮੈਂ ਸੇਵਾ,
ਨਾ ਕਰ ਸਕਿਆ ਮੈਂ ਸੇਵਾ, ਨਾ ਕਰ ਸਕਿਆ ਮੈਂ ਸੇਵਾ।
ਨਾ ਕਰ ਸਕਿਆ ਮੈਂ ਸੇਵਾ, ਨਾ ਕਰ ਸਕਿਆ ਮੈਂ ਸੇਵਾ।
ਮੇਰੀਆਂ ਮਨ ਦੀਆਂ ਮਨ ਵਿੱਚ ਰਹਿ ਗਈਆਂ, ਮਨ ਦੀਆਂ ਮਨ ਵਿੱਚ ਰਹਿ ਗਈਆਂ।
ਮਨ ਦੀਆਂ ਮਨ ਵਿੱਚ ਰਹਿ ਗਈਆਂ, ਮਨ ਦੀਆਂ ਮਨ ਵਿੱਚ ਰਹਿ ਗਈਆਂ।
ਮਨ ਦੀਆਂ ਮਨ ਵਿੱਚ ਰਹਿ ਗਈਆਂ, ਮਨ ਦੀਆਂ ਮਨ ਵਿੱਚ ਰਹਿ ਗਈਆਂ।
ਇਸੇ ਕਰਕੇ ਫਿਰ ਅਰਦਾਸਾਂ ਕਰੀਦੀਆਂ ਹਨ, ਬੇਨਤੀਆਂ ਕਰਦੇ ਹਾਂ, ਐ ਸੱਚਖੰਡ ਜਾਣ ਵਾਲਿਆ, ਇਹ ਉਹਦੇ ਚ ਲੀਨ ਹੋਣ ਵਾਲਿਆ, ਸਾਡੇ ਤੇ ਵੀ ਕਿਰਪਾ ਕਰੀ। ਸਾਡਾ ਇੱਕ ਸੁਨੇਹਾ ਹੈ ਤੇਰੇ ਰਾਹੀਂ ਉਸ ਅਕਾਲ ਦੇ ਚਰਨਾਂ ਦੇ ਵਿੱਚ, ਜਿਵੇਂ ਤੁਹਾਡੀ ਬਣ ਆਈ ਨਿਭ ਗਈ, ਸਾਡੇ ਤੇ ਵੀ ਕਿਰਪਾ ਕਰੋ, ਸਾਡੀ ਵੀ ਅੰਤਮ ਸਵਾਸਾਂ ਤੱਕ ਤੁਹਾਡੇ ਚਰਨਾਂ ਦੇ ਨਾਲ, ਗੁਰੂ ਚਰਨਾਂ ਨਾਲ ਬਣ ਆਵੇ। ਔਰ ਜਿਨ੍ਹਾਂ ਦੀ ਬਣ ਆਉਂਦੀ ਹੈ, ਜਿਨ੍ਹਾਂ ਨੇ ਬਣਾਉਣੀ ਹੈ, ਇਹ ਮਰਜ਼ੀ ਸਾਡੀ ਹੈ। ਧਨ ਵਾਲਿਆਂ ਨਾਲ ਬਣਾ ਲਓ, ਉਹਨਾਂ ਨਾਲ ਲੇਵਾ ਦੇਵੀ ਰੱਖੋ, ਧੀਆਂ ਪੁੱਤਰਾਂ ਨਾਲ ਰੱਖੋ, ਕੋਠੀਆਂ ਮਕਾਨਾਂ ਵਾਲਿਆਂ ਨਾਲ, ਸੱਤਾ ਵਾਲਿਆਂ ਨਾਲ ਰੱਖੋ, ਮਰਜ਼ੀ ਤੁਹਾਡੀ ਹੈ। ਪਰ ਸੰਤਨ ਸੋ ਮੇਰੀ ਲੇਵਾ ਦੇਵੀ, ਇਹ ਵਿਹਾਰ ਬਣਿਆ ਰਹੇ। ਇਹ ਵਿਹਾਰ ਵਿਹਾਰ ਨਹੀਂ, ਇਹ ਵਿਹਾਰ ਕਿਸੇ ਦਿਨ ਪ੍ਰੇਮ ਦੇ ਵਿੱਚ, ਪਿਆਰ ਦੇ ਵਿੱਚ ਜਦੋਂ ਬਦਲ ਜਾਂਦਾ ਹੈ, ਤਾਂ ਉਸ ਟਾਈਮ ਤੇ, ਉਸ ਸਮੇਂ ਤੇ ਰਸਨਾ ਤੋਂ ਬਸ ਇਹੀ ਨਿਕਲਦਾ ਹੈ। ਉਸਤਤ ਕਾਰੀ ਕਰ ਜੀ।